ਲੋ ਵੀ ਦੋਸਤੋ, ਅੱਜ ਨਵੀਂ ਵੀਡੀਓ 'ਚ welcome ਕਰਨੇ ਆ।
ਹਾਂਜੀ।
ਕਾਫੀ ਦਿਨਾਂ ਬਾਅਦ ਵੀਡੀਓ ਇੱਕ ਲੈ ਕੇ ਆਏ ਆ ਨਵੀਂ। ਅਹ ਦੋਸਤਾਂ ਦੇ ਕਮੈਂਟਸ ਆ ਰਹੇ ਸਨ ਕਿ ਤੁਸੀਂ ਫਲੱਡ ਦੇ ਉੱਤੇ ਗੱਲ ਨਹੀਂ ਕਰਦੇ ਪਏ, ਕੁਝ ਨਵਾਂ ਕੰਟੈਂਟ ਵੇਖੀ ਜਾ ਰਹੇ ਹੋ ਅਹ ਦੂਸਰੇ ਚੈਨਲ ਤੇ ਵੀ। ਤੇ ਦੇਖੋ ਜੀ, ਫਲੱਡ ਦੇ ਹਵਾਲੇ ਨਾਲ ਤੇ ਅਸੀਂ ਬਹੁਤ ਸਾਰੀਆਂ ਵੀਡੀਓਜ਼ ਬਣਾਈਆਂ ਸਨ ਔਰ ਬਾਰ-ਬਾਰ ਇੱਕ ਹੀ ਚੀਜ਼ ਨੂੰ ਲੈ ਕੇ ਆਉਣ ਨਾਲ ਵੀ ਤੇ ਅਹ ਜਿਹੜੇ ਬਹੁਤ ਸਾਰੇ ਵੇਖਣ ਵਾਲੇ ਆਪਣੇ ਭਰਾ ਨੇ, ਉਹ ਕਹਿੰਦੇ ਨੇ ਕਿ ਬਈ ਦੂਸਰਾ ਇੱਕ ਹੀ ਚੀਜ਼ ਨਾ ਵਿਖਾਈ ਜਾਓ, ਕੋਈ ਮੁਖ਼ਤਲਿਫ ਚੀਜ਼ ਵੀ ਵੇਖੋ।
ਨਾ ਬਾਜਵਾ ਰਿਐਕਸ਼ਨਸ ਤੇ। ਹਮ,
ਨੋ ਡਾਊਟ ਫਲੱਡ ਨੇ ਨੁਕਸਾਨ ਤੇ ਕੀਤਾ ਹਰ ਬੰਦੇ ਦਾ ਨਾ, ਅਹ ਘਰ-ਬਾਰ ਦਾ ਬੜਾ ਨੁਕਸਾਨ ਹੋਇਆ ਹੈ, ਮਾਲੀ ਜਾਨੀ ਨੁਕਸਾਨ ਬੜਾ ਹੋਇਆ ਹੈ।
ਹਾਂਜੀ,
ਔਰ ਅਸੀਂ ਵੇਖਿਆ ਕਿ ਅਹ ਸੈਲਾਬ ਵਿੱਚ ਇਨਸਾਨੀ ਲਾਸ਼ਾਂ ਜਿਹੜੀਆਂ ਉਹ ਤੈਰਦੀਆਂ ਹੋਈਆਂ ਆਈਆਂ ਨੇ ਇੱਥੇ ਚੜ੍ਹਦੇ ਪੰਜਾਬ, ਇੱਥੇ ਲਹਿੰਦੇ ਪੰਜਾਬ 'ਚ, ਔਰ ਸਾਡੇ ਇੱਥੇ ਆਪਣੇ ਪੰਜਾਬ 'ਚ ਬੜੇ ਲੋਕ ਬੇਘਰ ਹੋਏ ਨੇ।
ਬਿਲਕੁਲ। ਹਮ ਬਿਲਕੁਲ ਐਵੇਂ ਹੀ ਹੈ, ਲੇਕਿਨ ਇਹ ਕਿ ਪੰਜਾਬ ਦੇ ਲੋਕਾਂ ਨੇ ਬਾਜਵਾ ਸਾਹਿਬ ਮਦਦ ਵੀ ਬਹੁਤ ਕੀਤੀ ਔਰ ਨਿਕਲੇ ਵੀ ਬਹੁਤ ਨੇ ਇੱਕ ਦੂਸਰੇ ਦੇ ਵਾਸਤੇ।
ਸਾਰੇ ਲੋਕਾਂ ਨੇ ਨੋ ਡਾਊਟ ਜੀ, ਚੜ੍ਹਦੇ ਪੰਜਾਬ 'ਚ ਅਸੀਂ ਵੇਖਿਆ ਬੜੇ ਲੋਕਾਂ ਨੇ ਮਦਦ ਕੀਤੀ ਹੈ, ਇੱਥੇ ਲਹਿੰਦੇ 'ਚ ਵੀ ਬੜੀ ਮਦਦ ਹੋਈ ਹੈ।
ਹਮ
ਔਰ ਹੁਣ ਲੋਕ ਜਿਵੇਂ ਵਾਪਸੀ ਕਰਨ ਲੱਗੇ ਨੇ ਆਪਣੇ ਘਰਾਂ ਨੂੰ, ਔਰ ਵੇਖਿਆ ਕਿ ਘਰ ਹੀ ਨਹੀਂ ਲੱਭ ਰਹੇ ਨਾ ਬਹੁਤ ਸਾਰੀ ਜਗ੍ਹਾ ਤੇ।
ਹਮ
ਉਹਨਾਂ ਨੂੰ ਇਹ ਵੀ ਨਹੀਂ ਪਤਾ ਚੱਲ ਰਿਹਾ ਕਿ ਸਾਡਾ ਘਰ, ਸਾਡਾ ਡੇਰਾ ਜਿਹੜਾ ਹੈ ਕਿਸ ਜਗ੍ਹਾ ਤੇ ਸੀ, ਸਾਡੀਆਂ ਫਸਲਾਂ ਕਿਸ ਜਗ੍ਹਾ ਤੇ ਸਨ, ਕਿਉਂਕਿ ਸਾਰੀ ਉਹਦੇ ਉੱਤੇ ਅਹ, ਜਿਹੜੀ ਮਿੱਟੀ ਔਰ ਅਹ, ਜਿਹੜੇ ਸੈਲਾਬੀ ਮਿੱਟੀ ਹੁੰਦੀ ਆ ਚੁੱਕੀ ਹੈ।
ਬਿਲਕੁਲ ਐਵੇਂ ਹੀ। ਹਮ ਰੇਤ।
ਔਰ ਹਮ,
ਅੱਛਾ ਬਾਜਵਾ ਸਾਹਿਬ, ਇੱਕ ਬੰਦਾ ਵੇਖਿਆ ਤੁਸੀਂ ਜਿਹੜਾ ਸੈਲਾਬ 'ਚ ਅੱਗੇ ਅੱਗੇ ਰਿਹਾ ਵਾ ਔਰ ਉਹਨੇ ਲੋਕਾਂ 'ਚ ਪੈਸੇ ਵੰਡਣ 'ਚ ਪਿੱਛੇ ਨਹੀਂ ਰਿਹਾ, ਲੋਕਾਂ ਦੀ ਮਦਦ ਵਾਸਤੇ ਹਰ ਲਮਹਾ ਤਿਆਰ ਰਿਹਾ।
ਹਾਂ ਹਾਂ ਬਿਲਕੁਲ, ਉਹ ਮਨਕੀਰਤ ਔਲਖ ਨੇ ਅਹ, ਸਾਰਿਆਂ ਲੋਕਾਂ ਨੇ ਬੜੀ ਮਦਦ ਕੀਤੀ ਹੈ।
ਹਮ
ਅਹ, ਚੜ੍ਹਦੇ ਪੰਜਾਬ ਦੇ ਜਿਹੜੇ ਅਹ, ਮਤਲਬ ਖਾਂਦੇ ਪੀਂਦੇ ਸਨ ਲੋਕ, ਸਭ ਨੇ ਮਦਦ ਕੀਤੀ ਹੈ।
ਬਿਲਕੁਲ।
ਲੇਕਿਨ ਮਨਕੀਰਤ ਨੂੰ ਅਸੀਂ ਹਰ ਜਗ੍ਹਾ ਵੇਖਿਆ ਹੈ, ਅਹ, ਟਰੈਕਟਰਾਂ ਤੋਂ ਲੈ ਕੇ ਕੈਸ਼ ਤੱਕ ਹਰ ਤਰ੍ਹਾਂ ਲੋਕਾਂ ਦੀ ਮਦਦ ਕੀਤੀ ਹੈ ਔਰ ਸੈਲਾਬ ਵਾਲੀ ਜਗ੍ਹਾ ਤੇ ਵੀ ਗਿਆ ਹੈ।
ਹਮ ਬਿਲਕੁਲ। ਹਮ
ਅੱਜ ਉਹਦੀ ਇੱਕ ਵੀਡੀਓ ਹੈ ਸਾਡੇ ਕੋਲ ਮਨਕੀਰਤ ਦੀ, ਮਨਕੀਰਤ ਭਾਈ ਦੀ, ਕਿ ਕਿਸੇ ਕਬੱਡੀ ਦੇ ਪਲੇਅਰ ਦੇ ਘਰ ਗਏ ਨੇ ਔਰ ਉੱਥੇ ਜਾ ਕੇ ਉਹਦੀ ਕੋਈ ਹੈਲਪ ਵਗੈਰਾ ਕਰ ਰਹੇ ਨੇ।
ਹਾਂਜੀ, ਕਬੱਡੀ ਪਲੇਅਰ ਦੇ ਘਰ ਗਏ ਨੇ, ਹਾਂ। ਬਿਲਕੁਲ।
ਚੱਲ ਕੇ ਆਪਾਂ ਵੀਡੀਓ ਵੇਖਦੇ ਹਾਂ ਫਿਰ।
ਹਾਂਜੀ, ਵੀਡੀਓ ਵੇਖਣੀ, ਫਿਰ ਗੱਲਬਾਤ।
ਪੰਦਰਾਂ ਨਹੀਂ, ਵੀਹ, ਪੱਚੀ, ਤੀਹ ਵੀ ਲੱਗੇ, ਠੀਕ ਆ।
ਹਾਂ,
ਜਿਹੜੀ ਤੈਨੂੰ ਕੁੜੀਆਂ ਨੂੰ ਸ਼ੌਕ ਹੁੰਦਾ ਰੂਮ ਦਾ ਕਲਰ ਪਿੰਕ ਕਰਾਉਣਾ, ਉਹ ਵੀ ਕਰਾਈ, ਜੋ ਕਰਾਉਣਾ, ਹਾਂ ਹਾਂ, ਜੋ ਜੀ ਕਰਦਾ।
ਤੇਰਾ ਜਿਹੜਾ ਜੀ ਕਰਦਾ ਵਾ ਉਹ ਕਰਾਈ।
ਜਿੰਦੇ ਆ ਮਰੇ ਨਹੀਂ, ਠੀਕ ਆ।
ਆ ਇਹਦੇ ਸਾਥੀ ਨੇ।
ਸਾਡਾ ਫਰਜ਼ ਆ ਆਪਣੀਆਂ ਭੈਣਾਂ ਨਾਲ ਖੜਨਾ, ਠੀਕ ਆ। ਖੜੇ ਆ ਹਮੇਸ਼ਾ, ਕੋਈ ਪਰਵਾਹ ਨਹੀਂ। ਟੌਪ ਦਾ ਘਰ ਬਣਾਉਣਾ ਭਾਵੇਂ ਤੀਹ ਲੱਖ ਲੱਗੇ, ਇਹਨੂੰ ਫਿਰ ਆਪਦਾ ਕਮਰਾ ਪੂਰਾ ਵਧੀਆ ਬਣਾਉਣਾ, ਠੀਕ ਆ ਬਾਈ ਜੀ।
ਮੈਨੂੰ ਲੱਗਦਾ ਇਹਦੀ ਸ਼ਾਦੀ
ਟਰੋਫੀਆਂ ਵਾਲਾ ਪੂਰਾ ਵਧੀਆ। ਦਸ ਸਾਡੇ ਕੋਲ ਪੰਜ ਪਲੇਅਰਾਂ ਨੇ ਭੇਜਤਾ, ਪੰਜ ਆ ਹੋ ਗਿਆ ਉੱਤੇ, ਮੈਂ ਪੰਜ ਚ ਕੋਠੀ ਕੰਪਲੀਟ ਹੋ ਜਾਂਦੀ ਨਾ। ਹੋਰ ਵੀ ਬੇਬੇ ਬਾਪੂ ਲਈ ਐਕਸਟਰਾ ਪੈਸੇ ਲਾਓ, ਵਧੀਆ ਬਣਾਓ। ਦਸ ਲੱਖ ਵੀ ਲੱਗਿਆ, ਜਿੰਨਾ ਵੀ ਲੱਗਿਆ।
ਵਾਓ,
ਤੇ ਮੇਰੀ ਗੱਲ ਸੁਣ, ਹੁਣ ਚੰਗੀਆਂ ਕਬੱਡੀਆਂ ਖੇਡਣੀਆਂ ਆਪਾਂ ਆਪਾਂ।
ਘਰ ਦੀ
ਮੇਰੀ ਗੱਲ
ਆ ਕਬੱਡੀ ਦੀ ਪਲੇਅਰ ਆ ਇਹ,
ਟੈਨਸ਼ਨ ਨਹੀਂ ਲੈਣੀ ਪੁੱਤ, ਠੀਕ ਹੈ?
ਉਹ
ਮੈਂ ਮੁੰਡਾ ਸਮਝ ਰਹੀ ਸੀ।
ਤੇਰੇ ਪੁੱਤ ਵਿਆਹ 'ਚ ਗੱਡੀ ਮੇਰੇ ਕਨੀ ਤੇ, ਠੀਕ ਹੈ?
ਆ ਬੱਲਿਆ ਟੂਰਨਾਮੈਂਟ ਤੇ, ਠੀਕ ਆ।
ਜਾ ਕੇ ਠੀਕ ਹੈ।
ਤੁਸੀਂ ਸਾਡੇ ਪੰਜਾਬ ਦੀਆਂ ਸ਼ੇਰਨੀਆਂ ਹੋ, ਠੀਕ ਆ।
ਹਾਂ,
ਤੁਹਾਡੇ ਸ਼ੇਰ ਭਰਾ ਆ, ਕਿਸੇ ਚੀਜ਼ ਦੀ ਪਰਵਾਹ ਪਰ ਕਿਸੇ ਦੀ ਪਰਵਾਹ ਨਹੀਂ ਕਰਨੀ। ਮਾਨ ਸਾਹਿਬ, ਜਿਹੜੀਆਂ ਕੁੜੀਆਂ ਪੰਜਾਬ ਵੱਲੋਂ ਗੇਮ ਖੇਡਦੀਆਂ, ਬਸ ਤੁਸੀਂ ਜੋ ਵਧੀਆ ਹੋ ਸਕੇ, ਬਾਕੀ ਤੁਸੀਂ ਸਾਡੇ ਤੋਂ ਵੱਡੇ ਹੋ, ਠੀਕ ਆ, ਜੋ ਵਧੀਆ ਹੋ ਸਕੇ ਪਲੀਜ਼ ਉਹ ਕਰਿਓ। ਮਾਨ ਸਾਹਿਬ ਸਾਹਣ ਜੱਟ ਆ, ਉਹ ਜੀ, ਪਿਛਲੀ ਵਾਰੀ ਵੀ ਮੈਂ ਜੋ ਕਿਹਾ ਸੀ ਪੰਜਾਬ 'ਚ, ਮੇਰੀ ਗੱਲ ਤੇ ਫੁੱਲ ਚੜਾਏ ਤੇ ਐਤਕੀ ਵੀ ਚੜਾਉਣਗੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਚੜ੍ਹਦੀ ਕਲਾ, ਸਰਬੱਤ ਦਾ ਭਲਾ।
ਠੀਕ ਆ, ਖੁਸ਼ ਰਹਿ ਮੇਰੀ ਭੈਣ। ਠੀਕ ਆ ਭੈਣੇ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਜਿਹੜੀ ਇਹ ਤੁਹਾਡੇ ਮਨ ਦੇ ਵਿੱਚ ਆਇਆ, ਤੁਹਾਨੂੰ ਲੱਗਦਾ ਸੀ ਕਿ ਵੀਡੀਓ ਦੇ ਨਾਲ ਅਸਰ ਇੱਥੇ ਤੱਕ ਹੋਵੇਗਾ ਕਿ ਮਨਕੀਰਤ ਆਉਣਗੇ?
ਸਾਨੂੰ ਪੂਰਾ ਮਾਣ ਸੀ ਵੀਰ ਤੇ, ਵੀਰ ਸਾਡੇ ਕੋਲ ਜ਼ਰੂਰ ਪਹੁੰਚੂਗਾ ਤੇ ਵੀਰ ਸਾਨੂੰ ਸਾਡੇ ਕੋਲ ਪਹੁੰਚੇ ਵੀ ਨੇ ਤੇ ਸਾਡੇ ਸਿਰ ਤੇ ਹੱਥ ਵੀ ਰੱਖ ਕੇ ਗਏ ਨੇ, ਸਾਨੂੰ ਹੋਰ ਵੀ ਮਾਣ ਸਨਮਾਨ ਦੇ ਕੇ ਗਏ।
ਹੂੰ
ਬਹੁਤ ਮਾਣ ਮਹਿਸੂਸ ਹੋ ਰਿਹਾ ਦੀਦੀ,
ਪੈਲੀਆਂ ਦਾ ਘਰ ਕਰਾ।
ਹੂੰ
ਅੱਜ ਇਹ ਫੀਲ ਹੋ ਰਿਹਾ ਕਿ ਸਾਨੂੰ ਕੋਈ ਟੈਨਸ਼ਨ ਹੀ ਨਹੀਂ ਹੈਗੀ।
ਅੱਜ ਪਿਤਾ ਦੀ ਕਮੀ ਥੋੜੀ ਘੱਟ ਹੋਈ ਹੈ ਮਹਿਸੂਸ?
ਹਾਂਜੀ, ਟੈਨਸ਼ਨ ਬਹੁਤ ਘੱਟ ਗਈ।
ਹੂੰ
ਮਾਣ ਤਾਂ ਮਾਣ ਹੈ, ਬਹੁਤ ਵੱਡਾ ਮਾਣ ਦੇ ਕੇ ਗਏ ਨੇ ਅੱਜ।
ਕਿੰਨੀ ਵਿੱਤੀ ਮਦਦ ਕਰ ਗਏ ਨੇ?
ਪੰਜ ਲੱਖ ਰੁਪਏ ਦੇ ਗਏ ਸਾਡੇ ਘਰ ਵਾਸਤੇ। ਹਾਂਜੀ, ਅੱਗੇ ਵੀ ਵੀਰ ਕਹਿੰਦੇ ਅੱਗੇ ਵੀ ਅਸੀਂ ਦੇਵਾਂਗੇ।
ਲੱਗਦਾ ਸੀ ਵੈਸੇ ਕਦੀ ਗਾਣਿਆਂ 'ਚ ਦੇਖਿਆ ਸੀ, ਵੀਡੀਓ 'ਚ ਦੇਖਿਆ ਸੀ, ਅੱਜ ਸਾਹਮਣੇ ਵੇਖ ਕੇ ਕਿੱਦਾਂ ਲੱਗਾ?
ਬਹੁਤ ਵਧੀਆ ਲੱਗਿਆ ਜੀ।
ਹਾਂ, ਕਦੀ ਸੋਚਿਆ ਸੀ ਏਦਾਂ ਮਨਕੀਰਤ ਸਾਹਮਣੇ ਆਉਣਗੇ?
ਹਾਂਜੀ।
ਕਦੀ ਨਹੀਂ ਸੋਚਿਆ ਸੀ। ਅੱਜ ਪੂਰਾ ਹੌਸਲਾ ਮਿਲਿਆ?
ਹਾਂਜੀ।
ਅੱਜ ਲੱਗਦਾ ਕਿ ਕਬੱਡੀ ਖੇਡਣ ਦਾ ਮੁੱਲ ਪਿਆ ਹੈ?
ਹਾਂਜੀ।
ਹੂੰ
ਸੋਚਿਆ ਨਹੀਂ ਸੀ ਕਦੇ ਵੀ ਏਡਾ ਵੀ ਸਾਡੇ ਸੁਪਨੇ ਐਂ ਪੂਰੇ ਹੋਣਗੇ ਤੇ ਅੱਜ ਬਹੁਤ ਖੁਸ਼ੀ ਹੋਈ ਹੈ ਵੀ ਦੀਦੀ ਦੇ।
ਹੂੰ
ਨਾ ਜ਼ਿਆਦਾ ਕਾ ਵੀਡੀਓ
ਭਾਵੁਕ ਨਹੀਂ ਹੋਣਾ ਤੁਸੀਂ।
ਹੈ ਨਾ।
ਕਹਿੰਦੇ ਨਾ ਕਿ ਪੰਜਾਬੀ ਬੜੇ ਵੱਡੇ ਦਿਲ ਦੇ ਨੇ, ਜੇ ਇੱਕ ਮੁਸੀਬਤ ਪੈਂਦੀ ਹੈ ਤਾਂ ਫਿਰ ਸਾਰੇ ਵੀਰ ਭੈਣ ਸਾਰੇ ਮਾਂ ਪਿਓ ਬਣ ਕੇ ਖੜੇ ਹੋ ਜਾਂਦੇ ਨੇ।
ਨਹੀਂ ਦੀਦੀ ਨੇ ਬਹੁਤ ਸਟਰਗਲ ਕੀਤਾ ਸੀ, ਸਾਡੇ ਸਾਹਮਣੇ ਦੀ ਗੱਲ ਹੈ ਨਾ, ਤੇ ਬਹੁਤ ਔਖੇ ਕਹਿੰਦੇ ਕੱਚੇ ਘਰਾਂ ਚੋਂ ਉੱਠ ਕੇ ਇੱਥੋਂ ਤੱਕ ਪਹੁੰਚਣਾ ਬਹੁਤ ਵੱਡੀ ਗੱਲ ਹੈ, ਸਪੈਸ਼ਲੀ ਸਾਡੀ ਧੀਆਂ ਵਾਸਤੇ।
ਹੂੰ ਹੂੰ ਹੂੰ
ਕਿਉਂਕਿ ਇਸ ਦਿਨ ਨੂੰ ਉਡੀਕਦੇ ਉਡੀਕਦੇ ਸਾਨੂੰ ਅੱਜ ਆਹ ਉਮਰ ਤੱਕ ਪਹੁੰਚ ਗਏ ਅਸੀਂ, ਕਿਉਂਕਿ ਕਬੱਡੀ ਦੇ ਵਿੱਚ ਕਦੇ ਨਾ ਸਾਨੂੰ ਸਨਮਾਨ ਹੋਇਆ ਸੀ, ਕਦੇ ਨਾ ਸਾਨੂੰ ਇੰਨਾ ਮਾਣ ਮਿਲਿਆ ਸੀਗਾ।
ਹੂੰ
ਪਰ ਅੱਜ ਚਲੋ ਹਾਲਾਤ ਚੰਗੇ ਮਾੜੇ ਆਉਂਦੇ ਰਹਿੰਦੇ ਨੇ, ਪਤਾ ਨਹੀਂ ਵਾਹਿਗੁਰੂ ਨੇ ਕਿਵੇਂ, ਇੱਕ ਕੁਦਰਤ ਨੇ ਕਹਿਰ ਕਿਵੇਂ ਕੀਤਾ ਨਾ, ਕਿਵੇਂ ਸਾਡੇ ਤੋਂ ਸਾਡੇ ਤੱਕ ਇੰਨੇ ਇਨਸਾਨ, ਚੰਗੇ ਇਨਸਾਨ ਸਾਡੇ ਘਰ ਤੱਕ ਪਹੁੰਚੇ ਨੇ, ਸਾਨੂੰ ਇੰਨਾ ਮਾਣ ਸਨਮਾਨ ਮਿਲਿਆ।
ਕਬੱਡੀ ਹੁੰਦੀ ਮਰਦਾਂ ਦੀ ਖੇਡ, ਉੱਥੇ ਕੁੜੀਆਂ ਦੇ ਲਈ ਸਥਾਨ ਬਣਾਉਣਾ ਬੜਾ ਮੁਸ਼ਕਲ ਸੀ।
ਬਹੁਤ ਜ਼ਿਆਦਾ ਮੁਸ਼ਕਲ ਸੀ ਦੀਦੀ। ਵੈਸੇ ਵੈਸੇ ਕਬੱਡੀ ਤਾਂ ਮਰਦਾਂ ਦੀ ਵੀ ਖੇਡ ਆ ਜੇ ਮੰਨੀ ਗਈ, ਪਰ ਅੱਜ ਕੱਲ੍ਹ ਕਬੱਡੀ ਮਾਂ ਖੇਡ ਕਬੱਡੀ ਨੇ ਰੁਜ਼ਗਾਰ ਇੰਨਾ ਦੇਤਾ ਤੇ ਕੁੜੀਆਂ ਵੀ ਮਿਹਨਤ ਕਰਕੇ ਮੁੰਡਿਆਂ ਵਾਂਗੂ ਗਰਾਊਂਡਾਂ ਦੇ ਵਿੱਚ ਆ ਰਹੀਆਂ ਨੇ।
ਹੁਣ ਤਾਂ ਤੁਹਾਡੇ ਵਿਆਹ ਤੇ ਗੱਡੀ ਦੇਣ ਦੀ ਹਰ ਇੱਕ ਚੀਜ਼ ਕਹਿੰਦੇ ਨਿੱਕੀ ਦਾ ਅਸੀਂ ਕਰ ਦੇਣਾ।
ਹਾਂਜੀ ਮੈਮ, ਵੀਰੇ ਨੇ, ਦੂਸਰੇ ਵੀਰੇ ਨੇ ਗੱਡੀ ਵੀ ਅਨਾਉਂਸ ਕੀਤੀ ਜੀ ਤੇ ਮਨਕੀਰਤ ਵੀਰੇ ਨੇ ਪੰਜ ਲੱਖ ਰੁਪਏ ਵੀ ਅਨਾਉਂਸ ਕੀਤਾ ਜੀ।
ਹੂੰ
ਕਹਿੰਦੇ ਭੈਣੇ ਵੀ ਪੰਜ ਲੱਖ ਰੁਪਏ ਵੀ ਦੇਵਾਂਗੇ। ਬਟ ਕਦੇ ਸੋਚਿਆ ਨਹੀਂ ਸੀ ਵੀ ਵੀਰਾ ਇੰਨਾ ਕਰਨਗੇ ਜੀ ਸਾਡੇ ਵਾਸਤੇ ਨਾ। ਮੈਂ ਟਰਾਫੀ ਕਿਹਦੇ ਘਰ ਪਈਆਂ ਨੇ ਜੀ, ਇੱਦਾਂ ਇੱਥੇ ਤਾਂ ਜਗ੍ਹਾ ਹੀ ਨਹੀਂ ਹੈਗੀ ਰੱਖਣ ਵਾਸਤੇ ਜੀ, ਕਿਸੇ ਦੇ ਘਰ ਪਈਆਂ ਨੇ ਜੀ।
ਹਾਂ ਹਾਂ
ਬਸ ਇਹੀ ਸੋ ਇਹੀ ਡ੍ਰੀਮ ਸੀ ਵੀ ਸਪੈਸ਼ਲ ਗੈਸਟ ਰੂਮ ਹੋਵੇ ਜੀ, ਸਾਰੀਆਂ ਟਰਾਫੀਆਂ ਹੋਣ ਜੀ ਉਹਦੇ ਵਿੱਚ ਮੇਰੀਆਂ।
ਟਰਾਫੀਆਂ ਵੀ ਕਿਸੇ ਦੇ ਘਰ ਬਾਦਸ਼ਾਹ ਪਈਆਂ ਨੇ।
ਹੁਣ ਮਾਤਾ ਜੀ ਖੁਸ਼ ਹੋ?
ਹਾਂ ਹਾਂ, ਖੁਸ਼ ਹੈ ਬੇਟਾ, ਖੁਸ਼ ਹਾਂ।
ਚਿੰਤਾ ਦੂਰ ਹੋ ਗਈ?
ਹਾਂਜੀ ਹਾਂਜੀ।
ਹੁਣ ਫਿਰ ਅੱਖਾਂ ਭਰ ਰਹੀਆਂ ਨੇ। ਕੋਈ ਗੱਲ ਨਹੀਂ, ਤੁਸੀਂ ਮਨ, ਕੋਈ ਗੱਲ ਨਹੀਂ, ਮਨ ਨਹੀਂ ਭਰਨਾ। ਹੁਣ ਤਾਂ ਸਾਰੀਆਂ ਮੁਸ਼ਕਲਾਂ ਦੂਰ ਹੋ ਗਈਆਂ, ਦੇਖੋ ਹੁਣ ਤਾਂ ਸਾਰਾ ਧੀਆਂ ਸੈਟਲ ਕਰ ਦਿੱਤੀਆਂ।
ਹਾਂਜੀ ਹਾਂ। ਹਾਂਜੀ ਹਾਂਜੀ ਹਾਂਜੀ।
ਹੂੰ ਕੀ ਕਹਿਣਾ ਮਨਕੀਰਤ ਨੂੰ?
ਹਾਂਜੀ ਹਾਂਜੀ ਹਾਂਜੀ, ਆਪਾਂ ਕਹਿੰਦੇ ਬਹੁਤ ਬਹੁਤ ਧੰਨਵਾਦ।
ਹੂੰ
ਮੈਂ ਮਹਾਰਾਜ ਦੀ ਦੁੱਗਣੀ ਚੌਗੁਣੀ ਵਧਾਵੇ, ਤਰੱਕੀ ਵਧਾਵੇ ਮਹਾਰਾਜ, ਹਨਾ, ਐਵੇਂ ਜੀ ਦਾਨ ਕਰਦਾ ਰਹੇ।
ਹੂੰ।
ਤੇ ਨਾਲ ਅੱਜ ਜਿਹੜੇ ਪਸ਼ੂਆਂ ਦੀ ਸੇਵਾ ਵੀ ਇਹਨਾਂ ਨੇ ਕੀਤੀ ਹੈ। ਸਵੇਰ ਦੇ ਗਰਾਊਂਡ 'ਚ ਲੱਗੇ ਹੋਏ ਨੇ, ਥੋੜੀ ਸਿਹਤ ਇਹਨਾਂ ਤੇ ਠੀਕ ਨਹੀਂ ਲੱਗਦੀ, ਪਰ ਫਿਰ ਵੀ ਜੋ ਵਾਅਦਾ ਕੀਤਾ ਸੀ ਉਹਨਾਂ ਨੇ ਪੂਰਾ ਕੀਤਾ। ਤੇ ਇਹਦੇ ਨਾਲ ਉਹ ਪੁਰਾਣੀ ਸੁਭਾਅ ਨਹੀਂ ਹੁੰਦੀ ਜਿਵੇਂ ਉਹ ਪੁਰਾਣੀ ਸੁਭਾਅ ਸੀਗੀ।
ਵੀਡੀਓ 'ਚ ਹੈ ਨਾ,
ਉਹ ਉਹ ਪੁਰਾਣੀ ਸੁਭਾਅ ਹੁਣ ਆਪਣਾ ਆਪਣਾ ਕਰਨਾ ਸਟਾਰਟ ਹੋ ਗਿਆ ਨਾ ਬਣਨਾ।
ਹੁਣ ਵੀਰੇ ਬਸ ਅਸੀਂ ਆਪਣੀ ਮਿਹਨਤ ਨਾਲ ਸਾਰਾ ਗਰਾਊਂਡ ਕਲੀਨ ਕਰਤਾ ਤੇ ਅਸੀਂ ਸੋਚਦੇ ਵੀ ਬਣ
ਮਿਸਤਰੀ ਹੁਣੇ ਲਓ, ਮੈंने ਗਰਮ ਪਾਣੀ ਮਿਲ ਸਕਦਾ? ਥੋੜਾ ਹੋਰ ਗਰਮ, ਥੋੜਾ ਥੋੜਾ ਹੋਰ ਗਰਮ ਕਰ ਦੋ।
ਔਰ ਇੱਕਦਮ ਸਿਹਤ ਨੂੰ ਕੀ ਹੋ ਗਿਆ, ਸਵੇਰ ਦੇ ਇੱਥੇ
ਪਤਾ ਨਹੀਂ ਕੀ ਹੈ, ਐਸ ਕੁਛ ਖਾ ਲਿਆ ਗਲਤ ਹੈ, ਐਸਿਡ ਬਣ ਗਿਆ, ਠੰਡਾ ਪਾਣੀ ਪੀ ਲਿਆ ਤੇ ਨੁਕਸਾਨ ਤਾਂ ਹੋਇਆ ਹੈ, ਕਿਉਂਕਿ ਭੈਣ ਦੀ ਵੀਡੀਓ ਵੀ ਹੈ ਨਾ, ਕਿਉਂਕਿ ਇੱਥੇ ਆਪਣਾ ਪੁਰਾਣਾ ਜਿਹੜੀ ਤੁਸੀਂ ਉਹ
ਵੀਡੀਓ ਚ ਪਾਈ ਹੋਈ ਹੈ।
ਜਿਹੜੀ ਵੀਡੀਓ ਅਸੀਂ ਪਾਈ ਸੀ ਵੀਰ ਜੀ, ਉਹ ਹਜੇ ਸਾਫ਼ ਪਿਆ।
ਆਏ ਹੋਏ ਨਾ ਲੋੜ ਸੈੱਟ ਆ ਫੜੇ ਵੀਰੇ। ਤੇ ਹੁਣ ਆਪਾਂ ਆਪਣਾ ਮਿਸਤਰੀ ਲਾ ਕੇ, ਮਿਸਤਰੀ ਦਾ ਹਫਤੇ ਤੱਕ ਲੱਗਣੇ ਹੈ ਨਾ?
ਜੀ ਵੀਰੇ, ਆਪਾਂ ਹਫ਼ਤੇ
ਉਹਨਾਂ ਦੇ ਤੁਸੀਂ ਆਪਣਾ ਸਟੇ ਕਿੱਥੇ ਕਰ ਰਹੇ ਹੋ? ਇੱਥੇ ਰੁਕੇ?
ਨਹੀਂ ਨਹੀਂ ਵੀਰੇ, ਆਪਾਂ ਪੈਂਦੇ ਤਾਂ ਇੱਥੇ ਆ।
ਹਾਂ।
ਦਿਨ ਨੂੰ ਆਪਾਂ ਸਾਹਮਣੇ ਦੁੱਧ ਦਾ ਸਮਾਨ ਰੱਖਿਆ ਹੋਏਗਾ, ਦਿਨ ਨੂੰ ਉੱਥੇ ਬਹਿ ਜਾਂਦੇ ਆ, ਫਿਰ ਰੋਟੀ ਪਾਣੀ ਆਪਣਾ ਇੱਥੇ ਹੀ ਬਣਦਾ।
ਓਕੇ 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 ਨਹੀਂ, ਸਾਰੇ ਖੁਸ਼ੀ ਹੋਣਾ ਦਾ ਵੀ ਫੋਨ ਆਇਆ ਸਾਰੇ ਪਲੇਅਰਾਂ ਦਾ ਹਨਾ, ਸਾਰੇ ਹਿੰਦੇ ਦਾ, ਫੱਕਰ ਝੰਡੇ ਦਾ।
ਮੇਰੀ ਹੋਈ ਸੀ ਗੱਲ ਮ- ਭੈਣ ਨਾਲ।
ਹਾਂ, ਤੇ ਆਪਾਂ ਹੁਣ ਤੁਸੀਂ ਕੰਮ ਸਟਾਰਟ ਕਰਾਓ। ਕਿੰਨਾ ਕੁ ਆਪਣੇ ਕੋਲ ਪੇਮੈਂਟ ਕਿੰਨੀ ਕੁ ਆ ਗਈ ਆ?
ਪੇਮੈਂਟ ਵੀਰੇ ਸਾਡੇ ਕੋਲ
ਹਾਂਜੀ, ਪੰਜ ਲੱਖ ਆ ਗਈ। ਚਲੋ ਵਾਹਿਗੁਰੂ ਹਨਾ।
ਸਾਰੇ ਰਲ ਕੇ
ਤੇ ਨਾ ਨਾ, ਬਹੁਤ ਬੜਾ- ਬੜਾ ਸਾਰਿਆਂ ਦਾ ਧੰਨਵਾਦ। ਐਂ ਕਰੋ, ਕਰ ਲੱਗ ਸਟਾਰਟ ਕਰੋ, ਜਿੰਨੇ ਵੀ ਪੈਸੇ ਜਿੰਨੇ ਵੀ ਪੈਸੇ ਲੱਗਦੇ ਆ, ਠੀਕ ਆ, ਰਲ ਕੇ ਦਸ ਲੱਗੇ, ਪੰਦਰਾਂ ਲੱਗੇ, ਵੀਹ ਲੱਗੇ, ਠੀਕ ਆ।
ਭੈਣੇ ਲਿਆ ਫਿਰ ਕੋਲ
ਆਪਣੇ ਪੈਸੇ ਕੱਪੜਾ ਹੈਗਾ? ਹਾਂ ਹਾਂ, ਇਹ ਆ ਤੂੰ ਲੈ, ਤੂੰ ਰਹਿਣ ਦੇ, ਮੈਂ ਫੜਦਾ, ਮੈਂ ਫੜਦਾ।
ਪਾਣੀ ਉਹਨੂੰ ਫੜਾ ਪਿੱਛੇ ਸਬਰ ਪਿੱਛੇ ਫੜਾ ਦੇ।
ਕਰੀ ਕਿੰਨਾ ਕਿੰਨਾ? ਇੱਕ, ਦੋ, ਤਿੰਨ, ਚਾਲੀ, ਪੰਜਾਹ, ਸੱਤਰ, ਅੱਸੀ, ਨੱਬੇ।
ਘਰ ਵਾਸਤੇ ਮਦਦ ਦੇ ਦਿੱਤੀ ਹੈ।
ਇਹ ਨੱਬੇ ਹੋ ਗਿਆ ਆ, ਦੋ ਲੱਖ ਨੱਬੇ, ਦਸ ਹੋਰ ਕਰੇ ਆ, ਲੱਖ ਹੋ ਗਿਆ ਆ, ਦੋ ਲੱਖ ਹੋ ਗਿਆ ਆ, ਹੋ ਗਿਆ ਇੱਕ, ਦੋ, ਤਿੰਨ, ਚਾਰ।
We're using whiteboards every
ਆ ਹੋ ਗਿਆ ਇੱਕ, ਦੋ, ਤਿੰਨ, ਚਾਰ, ਪੰਜ, ਤਿੰਨ।
ਵਿਚਾਰੇ ਦੀ ਤਬੀਅਤ ਵੀ ਜ਼ਿਆਦਾ ਖਰਾਬ ਹੈ। ਉਹਨੇ ਦਿਨਾਂ ਦਾ ਤਾਂ ਉਦੋਂ ਦਾ ਨਿਕਲਿਆ ਹੋਇਆ ਉਸ। ਰੈਸਟ ਨਾ ਕਰੋ ਤੇ ਐਵੇਂ ਹੁੰਦਾ।
ਠੀਕ ਆ, ਹਾਂ, ਸੈੱਟ।
ਆ ਹੋ ਗਿਆ ਲੱਖ, ਆ ਕਿੰਨਾ ਹੋ ਗਿਆ? ਤਿੰਨ ਲੱਖ, ਆ ਕਿੰਨਾ?
ਤਿੰਨ ਤਿੰਨ
ਤਿੰਨ
ਚਾਰ ਹੋ ਗਿਆ, ਆ ਪੰਜ।
ਚਾਰ ਲੱਖ, ਆ ਪੰਜ ਲੱਖ ਹੋ ਗਿਆ। ਪੰਜ ਲੱਖ ਕਰਕੇ ਮੈਂ ਸਟਾਰਟ ਕਰੋ, ਜਿੰਨੇ ਵੀ ਪੈਸੇ ਲੱਗੇ। ਦਸ ਹੋ ਗਿਆ ਤੁਹਾਡੇ ਕੋਲ, ਪੰਜ ਪੰਜਾਹ ਨੇ ਭੇਜਤਾ, ਪੰਜ ਆ।
ਸ਼ੁਰੂ ਕਰੋ, ਪੰਜ ਲੱਖ ਰੁਪਇਆ ਹੋਰ ਭੇਜ ਦਾਂਗੇ।
ਸ਼ੁਰੂ ਕਰੋ,
ਠੀਕ ਹੈ ਭੈਣੇ,
ਸ਼ੁਰੂ ਕਰੋ। ਪੰਜ ਨਹੀਂ ਦਸ, ਜਿੰਨਾ ਵੀ ਲੱਗਿਆ ਖੁੱਲ ਕੇ ਪੈਸਾ ਹੱਥ।
ਜਿੰਨਾ ਲੱਗਿਆ।
ਮੇਰੀ ਗੱਲ ਸੁਣੋ, ਤੁਸੀਂ ਤੁਸੀਂ ਕਬੱਡੀ ਦੇ ਮਾਣ ਹੋ, ਠੀਕ ਆ?
ਹੱਥ ਨਹੀਂ ਜੋੜਨਾ ਇੱਕ ਵੀਡੀਓ 'ਚ।
ਦਸ ਤੁਹਾਡੇ ਕੋਲ, ਪੰਜ ਪੰਜਾਹ ਨੇ ਭੇਜਤਾ, ਪੰਜ ਆ ਹੋ ਗਿਆ। ਉੱਤੇ ਪੰਜ ਚ ਕੋਠੀ ਕੰਪਲੀਟ ਹੋ ਜਾਂਦੀ ਨਾ, ਹੋਰ ਵੀ ਬੇਬੇ ਬਾਪੂ ਲਈ ਐਕਸਟਰਾ ਪੈਸੇ ਲਾਓ, ਵਧੀਆ ਬਣਾਓ। ਦਸ ਲੱਖ ਵੀ ਲੱਗਿਆ, ਜਿੰਨਾ ਵੀ ਲੱਗਿਆ। ਆ ਕੀ ਸ਼ਹਿਰ ਹੈ, ਸ਼ਹਿਰ ਠੰਡਾ ਆ।
ਕੋਸਾ ਕਰੀ।
ਪਾਣੀ ਦਿਓ, ਪਾਣੀ ਬੜਾ ਜ਼ਿਆਦਾ
ਪਾਣੀ ਆ ਗਿਆ। ਕਾਲੀ ਮਿਰਚ ਪਾ ਦੇ।
ਅੰਬਾ ਹੋ ਗਿਆ ਹਨਾ।
ਉਹ ਵੀ ਹੋ ਰਿਹਾ। ਗਰਮੀ ਹੈ ਨਾ, ਪਰਦੇ ਤੇ ਲੱਗੇ ਤੜਕੇ ਉੱਠ ਕੇ ਕੱਲ ਪਰਸੋਂ ਭੱਜੇ ਫਿਰੇ।
ਪਹਿਲੇ ਹੋ ਗਿਆ ਸਾਰਾ ਕੁਝ ਤੇ ਪਰਵਾਹ ਨਹੀਂ ਕਰਨੀ,
ਲੈ ਪੁੱਤਰ ਪਾਓ ਇਹਨੂੰ।
ਠੀਕ ਹੈ ਪੁੱਤ, ਰੋਂਦੀ ਕਿਉਂ ਹੈ?
ਠੀਕ ਆ? ਇਹ ਉਹ ਰੋਂਦਾ ਰੋਂਦਾ ਨਹੀਂ।
ਨਾ ਪੁੱਤ, ਨਾ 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 ਨਾ
ਇੱਧਰ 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 ਆਪਦੇ ਵੀਰੇ ਕੋਲ ਆ, ਠੀਕ ਆ?
ਨਾ,
ਮੇਰੀ ਗੱਲ ਸੁਣੋ, ਹੁਣ ਚੰਗੀਆਂ ਕਬੱਡੀਆਂ ਖੇਡਣੀਆਂ ਆਪਾਂ ਆਪਾਂ।
ਘਰ ਦੀ ਟੈਨਸ਼ਨ ਨਹੀਂ ਲੈਣੀ ਪੁੱਤ, ਠੀਕ ਹੈ?
ਮੇਰੀ ਗੱਲ ਆ, ਚਾਚਾ ਆ ਗਿਆ, ਆ ਆ ਮੇਰਾ ਉਸਤਾਦ ਆ। ਇਹ
ਆ ਕੁੜੀ ਹੈ ਕਬੱਡੀ ਵੀ ਮੈਂ ਖੇਡਦੀ ਹੈ।
ਉਹ ਬੰਦੇ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਇਹ ਤੁਸੀਂ ਵੀ ਕਬੱਡੀ ਖੇਡਦੇ ਆ?
ਆ ਕੁਰਸੀ ਪਰਾਂ ਕਰੋ,
ਇਹ ਮੇਰਾ ਉਸਤਾਦ ਆ, ਇਹਨੇ ਮੈਨੂੰ ਇਹ ਇਕੱਠੇ ਖੇਡਦੇ ਆ।
ਆ ਚੱਕੇ ਪਰਾਂ ਕਰੋ।
ਬੱਲੇ ਬੱਲੇ ਬੱਲੇ, ਕੀ ਬਾਤ ਹੈ।
ਦਰਅਸਲ ਮੈਨੂੰ ਲੱਗਦਾ ਬਾਦਸ਼ਾਹ ਸਾਹਿਬ ਇਹਨਾਂ ਨੇ ਕੋਈ ਵੀਡੀਓ ਪੈਗਾਮ ਜਾਰੀ ਕੀਤਾ ਸੀ ਨਾ।
ਰੋਣਾ ਨਹੀਂ, ਸ਼ੇਰਨੀਆਂ ਥੋੜੀ ਰੋਂਦੀਆਂ ਕਮਲੀਆਂ,
ਹੋਰ ਲੋੜ ਹੋਊਗੀ, ਹੋਰ ਆ ਜੂਗੀ, ਟੈਨਸ਼ਨ ਨਹੀਂ ਲੈਣੀ ਹੈ।
ਠੀਕ ਆ?
ਠੀਕ ਹੈ, ਘਰ ਸ਼ੁਰੂ ਕਰੋ ਤੁਸੀਂ।
ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ। ਅੱਛਾ ਐ ਕਰੋ, ਆਪਣੇ ਕਬੱਡੀ ਦਾ ਆਪਾਂ ਖੁਸ਼ੀ ਸਾਡੇ ਜਨਮ ਦਿਨ ਬਣਾਇਆ, ਖੁਸ਼ੀ ਨੂੰ ਆਪਾਂ ਸਕਾਰਪੀਓ ਗੱਡੀ ਦੇਣੀ ਵੀ ਆਪਾਂ ਅਨਾਉਂਸ ਕੀਤੀ ਆ, ਠੀਕ ਆ?
ਹੂੰ ਹੂੰ ਹਾਂ,
ਤੂੰ ਦੱਸ ਤੈਨੂੰ ਉਧਰ ਕੀ ਚਾਹੀਦਾ ਕੱਪ ਦੇ?
ਦਸ ਵਜੇ ਸਨਮਾਨ
ਨਾ ਦੱਸੋ ਦੱਸੋ ਪੁੱਤ, ਨਾ ਰੋਣਾ ਨਹੀਂ ਪੁੱਤ, ਰੋਣਾ।
ਹੈ ਕਿਹੜੀ ਗੱਲ? ਨਾ ਨਾ, ਪਤਾ ਕੀ ਆ, ਕੁੜੀਆਂ ਦੇਖ, ਕੁੜੀਆਂ ਸਾਡਾ ਸਾਡਾ ਆਪਣਾ, ਕੁੜੀਆਂ ਕੁੜੀਆਂ ਸਾਡਾ ਮਾਣ ਆ, ਠੀਕ ਆ? ਉਹ ਇੱਕ ਮਿੰਟ ਭੈਣੇ, ਬੜਾ ਗੱਲ ਸੀ ਕਰਾਂ। ਕੁੜੀਆਂ ਸਾਡਾ ਮਾਣ ਆ, ਸਾਡੇ ਪੰਜਾਬ ਦਾ ਮਾਣ ਆ। ਸੋ ਕੁੜੀਆਂ ਨੂੰ ਕੀ ਦੇਣਾ ਚਾਹੀਦਾ ਵੀ?
ਹਜੇ ਤਾਂ ਵੀਰੇ ਇਹਨਾਂ ਨੂੰ ਘਰ ਪੈਣਾ, ਘਰ ਦੀ ਲੋੜ।
ਹੈਂ? ਨਹੀਂ ਨਹੀਂ ਨਹੀਂ, ਹੋਰ ਦੱਸੋ, ਦੱਸੋ ਮੈਨੂੰ ਕੀ ਚਾਹੀਦਾ?
ਦੱਸ ਕਿਆ ਚਾਹੀਦਾ ਤੈਨੂੰ?
ਗੱਡੀ ਚਾਹੀਦੀ ਆ ਕੁਛ?
ਸਾਡੀ ਵੀਰੇ
ਨਾ ਨਾ
ਨਾ ਨਾ, ਘਰ ਤਾਂ ਪੁੱਤ ਪੈ ਜਾਣਾ, ਤੂੰ ਘਰ ਦੀਆਂ ਟੈਨਸ਼ਨ ਲੈ, ਘਰ ਦੀ ਰਹਿਣ ਦੇ ਤੂੰ।
ਕੁੜੀ ਨੂੰ ਵੀ ਕਬੱਡੀ ਖੇਡਦੀ ਆ ਆਪਣਾ, ਅਹ, ਕਬੱਡੀ ਖੇਡਦੀ ਹੁੰਦੀ ਅਸੀਂ ਕੀ ਚੀਜ਼ ਮੈਨੂੰ ਕੁੜੀਆਂ ਸੇ ਆਪਾਂ ਨੂੰ ਪਤਾ ਨਹੀਂ ਨਾ ਕੀ
ਸਲਾਹ ਕਰ ਲੈਂਦੇ ਆਪਾਂ, ਦੇਖ ਕੇ ਕਰਕੇ ਨਾ
ਚੰਗੀ ਪੜ੍ਹਾਈ
ਪੜ੍ਹਾਈ ਪੜ੍ਹਾਈ ਭਲੇ ਕੀ ਕੀ ਕਰਦੀਆਂ?
ਇਹ ਵੀਰੇ ਪਲੱਸ ਟੂ ਤੋਂ ਬਾਅਦ
ਨਹੀਂ, ਇੱਕ ਇੱਕ ਮੈਨੂੰ ਐਂ ਦੱਸੋ, ਵਿਆਹ ਵਿਆਹੀ ਵੀ ਹੈ?
ਮੈਂ ਵੈਸੇ ਨਹੀਂ ਭੈਣਾਂ
ਗਏ ਹੋਏ ਨੇ ਇੱਕ ਤੋਂ ਇੱਕ।
ਇਹ ਕੁਆਰੀ ਹੈ ਕੁੜੀ, ਤੇਰੇ ਤਾਂ ਵਿਆਹ 'ਚ ਗੱਡੀ ਮਿਲੇ ਕਹਿੰਦੇ।
ਇਹ ਹਾਂਜੀ ਹਾਂਜੀ।
ਆ ਬੱਲਾ ਓਏ, ਆ ਖਰੀਦੀ ਜੱਟ ਨੇ ਤੇ ਮੇਰੀ, ਠੀਕ ਆ।
ਠੀਕ ਹੈ, ਠੀਕ ਹੈ, ਟੈਨਸ਼ਨ ਨਹੀਂ ਲੈਣੀ, ਕਾਰ ਮੈਂ ਦਊਂਗਾ,
ਤੇ ਤੇਰੇ ਵਿਆਹ ਲਈ ਤੇ ਇੱਕ ਤੇਰੇ ਵਿਆਹ ਲਈ ਪੰਜ ਲੱਖ ਰੁਪਇਆ ਮੇਰੇ ਵੱਲੋਂ, ਠੀਕ ਆ।
ਗੱਡੀ ਮਿਲ ਗਈ ਤੇ
ਤੇ ਪੰਜ ਲੱਖ ਰੁਪਇਆ ਜਿਹੜਾ ਮੇਰੇ ਵੱਲੋਂ ਆ, ਉਹ ਦੋ ਚਾਰ ਦਿਨਾਂ ਦੀ ਅਕਾਊਂਟ ਨੰਬਰ ਭੇਜ ਦਿਓ, ਅਕਾਊਂਟ ਨੰਬਰ ਭੇਜ ਦਿਓ।
ਤੂੰ ਘਰ ਕੰਪਲੀਟ ਕਰ, ਲੋੜ ਹੋਊਗੀ ਮੈਂ ਬਿਲਡਰ ਹੈ, ਕੋਈ ਤੈਨੂੰ ਟੈਲਾਂ ਕੋਈ ਹੋਰ ਚੀਜ਼ ਚਾਹੀਦੀ, ਮੈਂ ਤੇਰੇ ਕੋਲ ਨੰਬਰ ਹੈ, ਫੋਨ ਕਰਦੀ, ਤੈਨੂੰ ਚੰਡੀਗੜ੍ਹ ਤੇ ਆਊਗਾ ਸਾਰਾ ਕੁਝ। ਤੇਰੀਆਂ ਸੀਟਾਂ ਸੂਟਾਂ ਬਾਅਦ ਪਾਉਂਦੀਆਂ ਭੇਜੀ ਜਾਈ, ਠੀਕ ਹੈ, ਬਿੱਲ ਉੱਥੇ ਤੇ ਆਈ ਜਾਊਗਾ, ਠੀਕ ਹੈ।
ਅਰੇ ਅਰੇ ਮੇਰੀ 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 ਗੱਲ ਸੁਣੋ, ਪੰਜ ਲੱਖ ਸਾਰੇ ਕਬੱਡੀ ਪਲੇਅਰਾਂ ਨੇ ਭੇਜਿਆ, ਧੰਨਵਾਦ ਹਨਾ, ਸਾਰੇ ਪਲੇਅਰਾਂ ਦਾ ਬੜਾ ਮਾਣ ਆ। ਪੰਜ ਲੱਖ ਅਸੀਂ ਹਨਾ mankirt Aulakh team ਵੱਲੋਂ ਪੰਜ ਲੱਖ ਪਹੁੰਚ ਗਿਆ, ਠੀਕ ਆ। ਰੂਪਾ ਸਮਾਣਾ, ਸਿਮਰਨ ਹੁੰਦਲ, mankirt Aulakh, ਸਾਰੀ ਸਾਡੇ ਖਾਲਸਾ ਜੀ ਹੋਣੀ, ਸਾਰੀ ਟੀਮ ਹੋ ਗਿਆ ਦਸ ਲੱਖ। ਆਪਾਂ ਸਮਾਨ ਸਮੂਨ ਆਪਣੇ ਚੁਕਾ ਦਿਓ ਉੱਥੋਂ, ਠੀਕ ਆ। ਘਰੇ ਹੋਰ ਕਿੰਨਾ ਲੱਗੂਗਾ? ਪੰਜ ਲੱਖ ਚਾਰ ਹੋਰ ਰੈਡੀ ਹੋ ਜਾਊਗਾ, ਠੀਕ ਆ। ਜੋ ਵੀ ਸੇਵਾ ਹੋਈ। ਉਸ ਤੋਂ ਬਾਅਦ ਭਰਾ ਵੱਲੋਂ ਭੈਣ ਦਾ ਵਿਆਹ ਕਦੋਂ ਤੇ ਵਿਆਹ ਬਸ ਮੇਰੇ ਕੋਲੋਂ ਵਿਆਹ ਦਾ ਆਪਦੇ ਭਰਾ ਵੱਲੋਂ ਸ਼ਗਨ, ਠੀਕ ਆ, ਪੰਜ ਲੱਖ ਰੁਪਇਆ।
ਹਮ।
ਉਹ ਮੈਨੂੰ ਆ ਦੋ ਦਿਨ ਵਿੱਚ ਜਿਤਨੇ ਅਕਾਊਂਟ ਨੰਬਰ ਭੇਜ ਦਿਓ ਖਾਲਸਾ ਜੀ, ਪੰਜ ਲੱਖ ਰੁਪਇਆ ਦੇ ਅਕਾਊਂਟ ਚ ਪਾ ਦਿਓ।
ਅੱਛਾ, ਸਹੀ ਉਹਨਾਂ ਦੀ ਮਦਦ ਕਰਕੇ ਗਏ ਨੇ ਹਨਾ ਕਬੱਡੀ ਪਲੇਅਰਸ ਦੀ।
ਬਿਲਕੁਲ ਐਵੇਂ। ਔਰ ਮਨਕੀਰਤ ਜਿੰਨੀ ਮਦਦ ਮੈਂ ਕਹਿੰਦਾ ਕਿਸੇ ਨੇ ਵੀ ਨਹੀਂ ਕੀਤੀ।
ਹਮ।
ਅ, ਮਨਕੀਰਤ ਦੀ ਆਪਣੀ ਟੀਮ, ਉਹਦੇ ਜਿਹੜੇ ਦੋਸਤ ਨੇ, ਅ, ਦੋਸਤਾਂ ਨੇ ਮਿਲ ਕੇ ਇੱਕ ਆਪਣੀ ਟੀਮ ਬਣਾਈ ਹੈ ਜਿਹੜੀ ਮਦਦ ਕਰ ਰਹੇ ਨੇ।
ਦੋਸਤ ਨੇ। ਬਿਲਕੁਲ। ਹਮ।
ਔਰ ਅ, ਜਿਹੜੇ ਜਿਹੜੇ ਲੋਕਾਂ ਨੇ ਮਦਦ ਦੀ ਅਪੀਲ ਕੀਤੀ, ਉਹਨਾਂ ਸਾਰਿਆਂ ਕੋਲ ਗਏ ਨੇ।
ਹਾਂਜੀ।
ਉਸ ਤੋਂ ਇਲਾਵਾ ਵੀ ਉਹਨਾਂ ਨੇ ਕੋਸ਼ਿਸ਼ ਕੀਤੀ ਹੈ ਕਿ ਜਿੰਨੇ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਨੂੰ ਪੈਸੇ ਦਿੱਤੇ ਜਾਣ ਨਾ, ਤਾਂ ਕਿ ਦੁਬਾਰਾ ਤੋਂ ਆਪਣਾ ਉਸੇ ਤਰ੍ਹਾਂ ਰੂਟੀਨ ਦੇ ਮੁਤਾਬਕ ਜ਼ਿੰਦਗੀ ਸਹੀ ਕਰ ਸਕਣ ਆਪਣੀ।
ਹਾਂ, ਸਹੀ ਗੱਲ ਹੈ।
ਇਸ ਤਰ੍ਹਾਂ ਉਹਨਾਂ ਨੇ ਮਦਦ ਕੀਤੀ ਹੈ ਔਰ ਬੜਾ ਵਧੀਆ ਕੰਮ ਕੀਤਾ ਹੈ।
ਹਮ।
ਅ, ਦੇਖੋ, ਅੱਜ ਕੱਲ੍ਹ ਮੌਸਮ ਤਬਦੀਲ ਹੋ ਰਿਹਾ ਤੇ ਮਤਲਬ ਖਾਂਸੀ ਵਗੈਰਾ ਵੀ ਲੱਗੀ ਹੈ ਉਹਨਾਂ ਨੂੰ, ਲੇਕਿਨ ਇਹ ਵੀ ਕਿ ਪ੍ਰੋਪਰ ਚੱਲੀ ਜਾ ਰਹੇ ਨੇ,
ਹਮ। ਪ੍ਰੋਪਰ ਚਲੀ ਜਾ ਰਹੇ, ਰੈਸਟ ਨਹੀਂ ਕਰ ਰਹੇ, ਘਰ ਨਹੀਂ ਜਾ ਰਹੇ। ਇੱਕ ਮੈਂ ਵੀਡੀਓ ਇਹਨਾਂ ਦੀ ਵੇਖੀ ਸੀ, ਇਹਨਾਂ ਦਾ ਬੱਚਾ ਜਿਹੜਾ ਨਾ ਉਹ ਫੋਨ ਤੇ ਇਹਨਾਂ ਨੂੰ ਕਹਿ ਰਿਹਾ ਸੀ ਕਿ ਤੁਸੀਂ ਪਾਪਾ ਜੀ ਜੇ ਤੁਸੀਂ ਅੱਜ ਨਾ ਆਏ ਤੇ ਫਿਰ ਵੇਖਿਓ ਮੈਂ ਤੁਹਾਡੇ ਨਾਲ ਨਾਰਾਜ਼ ਹੋ ਜਾਣਾ, ਮਤਲਬ ਤੁਸੀਂ ਘਰ ਨਾ ਆਏ।
ਰੈਸਟ ਨਹੀਂ ਕਰ ਰਹੇ। ਹਾਂ ਬਿਲਕੁਲ। ਔਰ ਹੂੰ ਹੂੰ ਹਾਂ ਬਿਲਕੁਲ। ਦੇਖੋ ਜੀ, ਅਹ, ਤੁਸੀਂ ਕੋਈ ਵੱਡਾ ਮਿਸ਼ਨ ਹੁੰਦਾ ਤੁਹਾਡਾ, ਏਮ ਹੁੰਦਾ, ਤੇ ਤੁਸੀਂ ਕੁਰਬਾਨੀਆਂ ਵੀ ਫਿਰ ਦੇਣੀਆਂ ਹੁੰਦੀਆਂ ਨੇ।
ਹੂੰ। ਬਿਲਕੁਲ।
ਘਰ ਵਾਲਿਆਂ ਕੋਲੋਂ ਦੂਰ ਵੀ ਰਹਿਣਾ ਪੈਂਦਾ ਹੈ ਔਰ ਉਸ ਤੋਂ ਇਲਾਵਾ ਵੀ ਤੁਹਾਨੂੰ ਕਈ ਮਸਾਇਲ ਦਾ ਸਾਹਮਣਾ ਕਰਨਾ ਪੈਂਦਾ ਹੈ।
ਹਾਂਜੀ। ਹੂੰ।
ਔਰ ਫੀਲਡ 'ਚ ਜਾ ਕੇ ਕੰਮ ਕਰਨਾ, ਦੇਖੋ, ਇੱਕ ਸਟਾਰ ਵਾਸਤੇ, ਇੱਕ ਜਿਹੜਾ ਸਿੰਗਰ ਹੈ ਉਹਦੇ ਵਾਸਤੇ ਮੁਸ਼ਕਲ ਹੁੰਦਾ ਹੈ। ਅਸੀਂ ਵੇਖਦੇ ਹਾਂ ਵੀ ਜਿਹੜੇ ਸਟਾਰ ਨੇ, ਅਦਾਕਾਰ ਨੇ, ਉਹ ਬੜੀ ਮਤਲਬ ਲਗਜ਼ਰੀ ਜ਼ਿੰਦਗੀ ਗੁਜ਼ਾਰਦੇ ਨੇ, ਲੇਕਿਨ ਇਹ ਵੇ ਕਿ ਫੀਲਡ 'ਚ ਕੰਮ ਕੀਤਾ ਉਹਨਾਂ ਜਾ ਕੇ, ਪੰਜਾਬੀ ਨੇ ਨਾ, ਔਰ ਪੰਜਾਬੀਆਂ ਦੇ ਮਤਲਬ ਉਹਨਾਂ ਨੇ, ਹਾਂ, ਪੰਜਾਬੀਆਂ ਨੇ ਇੱਕ ਕੀਤੀ ਹੁੰਦੀ ਹੈ ਨਾ, ਖੇਤੀ ਵਗੈਰਾ ਵੀ ਕੀਤੀ ਹੁੰਦੀ ਹੈ, ਉਹਨਾਂ ਦੇ ਖੂਨ 'ਚ ਚੀਜ਼ਾਂ ਹੁੰਦੀਆਂ ਨੇ ਤੇ ਉਹਨਾਂ ਨੂੰ ਇਹ ਕੰਮ ਵੈਸੇ ਵੀ ਅੱਛਾ ਲੱਗ ਰਿਹਾ ਹੁੰਦਾ ਕਰਨਾ।
ਹੂੰ। ਬਿਲਕੁਲ, ਹਾਂਜੀ। ਹੂੰ। ਪੰਜਾਬੀਆਂ ਵਾਸਤੇ ਖੜੇ ਨੇ। ਹੂੰ।
ਔਰ ਸੇਵਾ ਦਾ ਕੰਮ ਵੈਸੇ ਹੀ ਪੰਜਾਬੀ ਜਿਹੜੇ ਨੇ, ਚੜ੍ਹਦੇ ਪੰਜਾਬ ਵਾਲੇ, ਬਹੁਤ ਵਧੀਆ ਕਰਦੇ ਨੇ।
ਸੇਵਾ ਕਾ, ਹਾਂ, ਸੇਵਾ ਦਾ ਕੰਮ। ਬਿਲਕੁਲ ਐਵੇਂ ਹੀ ਹੈ।
ਅੱਛਾ ਲੱਗਾ ਜੀ ਵੇਖ ਕੇ, ਕੁਝ ਭੈਣਾਂ ਨੂੰ ਆਪਣਾ ਸਮਝ ਕੇ ਉਹ ਆਏ ਨੇ ਉਹਨਾਂ ਦੇ ਘਰ ਔਰ ਆ ਕੇ ਉਹਨਾਂ ਦੀ ਪੂਰੀ ਪੂਰੀ ਹੈਲਪ ਕੀਤੀ ਹੈ ਘਰ ਬਣਾਉਣ 'ਚ, ਔਰ ਇੱਕ ਆਪਣੀ ਭੈਣ ਨੂੰ ਕਿਹਾ ਕਿ ਵੀ ਸ਼ਾਦੀ ਦਾ ਖਰਚਾ ਵੀ ਚੁੱਕਾਂਗਾ, ਔਰ ਦੂਸਰਾ ਜਿਹੜਾ ਉਹਨਾਂ ਦਾ ਦੋਸਤ ਹੈ, ਉਹਨਾਂ ਨੇ ਕਿਹਾ ਵੀ ਮੈਂ ਤੈਨੂੰ ਗੱਡੀ ਵੀ ਲੈ ਕੇ ਦਾਂਗਾ।
ਹਾਂ। ਸ਼ਾਦੀ ਦਾ ਖਰਚਾ ਵੀ ਚੁੱਕਿਆ। ਹੂੰ
ਅ, ਵਧੀਆ ਸਟੈਪ ਹੈ ਉਹਨਾਂ ਦਾ।
ਵਧੀਆ। ਹੂੰ
ਅ, ਚਲੋ ਜੀ, ਅ, ਹੋਰ ਕੋਈ ਵੀਡੀਓ ਜਿਹੜੀ ਸੈਲਾਬ ਤੋਂ ਰਿਲੇਟਡ ਆਈ, ਅ, ਜਿਹਦੇ ਵਿੱਚ ਤੁਹਾਨੂੰ ਕੋਈ ਸੇਵਾ ਕਰਦੇ ਹੋਏ ਅਦਾਕਾਰ ਕਲਾਕਾਰ ਮਿਲੇ, ਉਹ ਅਸੀਂ ਤੁਹਾਡੇ ਨਾਲ ਸਾਂਝੀ ਕਰਾਂਗੇ।
ਹੂੰ ਹਾਂਜੀ।
ਤੇ ਬਾਕੀ ਨੈਕਸਟ ਵੀਡੀਓ 'ਚ ਮਿਲਦੇ ਹਾਂ, ਰੱਖੋ ਆਪਣਾ ਖਿਆਲ।